ਹਾਂਜੀ, ਆਸ ਕਰਦੇ ਹਾਂ ਉਸ ਅਕਾਲ ਪੁਰਖ ਵਾਹਿਗੁਰੂ ਦੀ ਰਹਿਮਤ ਦੇ ਸਦਕਾ ਤੁਸੀਂ ਸਾਰੇ ਆਪਣੇ ਘਰੇ ਠੀਕ ਠਾਕ ਹੋਵੋਗੇ। ਦੁਨੀਆ ਦਾ ਪਹਿਲਾ ਸਪੇਸ ਬਲੂਨ ਸਪੇਸਸ਼ਿਪ ਬਣ ਕੇ ਤਿਆਰ ਆ, ਜੋ ਅਮਰੀਕਾ ਫਲੋਰੀਡਾ ਦੇ ਵਿੱਚ ਬਣ ਰਿਹਾ ਤੇ ਅਸਮਾਨ ਦੇ ਵਿੱਚ ਬੰਦਿਆਂ ਨੂੰ ਯਾਤਰਾ ਤੇ ਲੈ ਕੇ ਜਾਇਆ ਕਰੂ ਇਹ ਬਲੂਨ। ਇਹਨੂੰ ਕਾਫੀ ਸੌਖਾ ਤੇ ਆਸਾਨ ਤਰੀਕਾ ਸਮਝਿਆ ਜਾਂਦਾ ਅਸਮਾਨ ਦੀ ਯਾਤਰਾ ਵਾਸਤੇ। ਸੋ ਇਹ 2024 ਜਾਂ 25 ਦੇ ਵਿੱਚ ਆਪਣੀ ਉਡਾਨ ਭਰਨ ਵਾਸਤੇ ਪ੍ਰੋਪਰ ਤਿਆਰ ਹੋ ਜਾਊਗਾ। ਇਹ ਜਿਹੜਾ ਉੱਪਰ ਤੁਸੀਂ ਵੱਡਾ ਸਾਰਾ ਬਲੂਨ ਦੇਖਦੇ ਹੋ, ਇਹਨੂੰ ਸਪੇਸਸ਼ਿਪ ਨੈਪਟਿਊਨ ਕਹਿੰਦੇ ਆ। ਇਸੇ ਬਲੂਨ ਦੇ ਨਾਲ ਉਸ ਗੋਲ ਛੋਟੇ ਬਲੂਨ ਨੂੰ ਚਲਾਇਆ ਜਾਇਆ ਕਰੂ। ਇਹਦੇ ਨਾਲ ਹੀ ਉਹਨੇ ਉੱਡ ਕੇ ਅਸਮਾਨ ਤੱਕ ਜਾਇਆ ਕਰਨਾ। ਧਰਤੀ ਤੋਂ 1 ਲੱਖ ਫੁੱਟ ਦੀ ਉਚਾਈ ਤੱਕ ਇਹ ਬਲੂਨ ਉੱਡਿਆ ਕਰੂਗਾ। ਇਹ ਇੱਕ ਸਮੁੰਦਰੀ ਜਹਾਜ਼ ਦੇ ਵਿੱਚੋਂ ਉੱਡ ਕੇ ਤੇ ਦੂਸਰੇ ਸਮੁੰਦਰੀ ਜਹਾਜ਼ ਦੇ ਵਿੱਚ ਆ ਕੇ ਇਹਦਾ ਸਫ਼ਰ ਖਤਮ ਹੋ ਜਾਇਆ ਕਰੂ। ਸੋ ਇੱਕ ਜਹਾਜ਼ ਤੋਂ ਦੂਸਰੇ ਜਹਾਜ਼ ਤੱਕ ਜਾਣ ਦੇ ਲਈ ਇਹਨੂੰ 3 ਘੰਟੇ ਦਾ ਟਾਈਮ ਲੱਗਿਆ ਕਰਨਾ। 1600 ਟਿਕਟਾਂ ਹੁਣ ਤੱਕ ਵਿਕ ਚੁੱਕੀਆਂ ਨੇ ਇਹਦੀਆਂ। 1,25,000 ਡਾਲਰ ਦੀ ਇੱਕ ਟਿਕਟ ਆ। ਸਭ ਤੋਂ ਸੌਖਾ ਤੇ ਆਸਾਨ ਤੇ ਸੇਫ ਤਰੀਕਾ ਹੁਣ ਤੱਕ ਅਸਮਾਨ ਦੇ ਵਿੱਚ ਯਾਤਰਾ ਦਾ ਇਹਨੂੰ ਮੰਨਿਆ ਜਾਂਦਾ। ਸੋ ਜਲਦੀ ਇਹ ਫਲਾਈਟ ਫਲੋਰੀਡਾ ਦੇ ਵਿੱਚੋਂ ਸ਼ੁਰੂ ਹੋ ਜੂਗੀ। ਜੇ ਤੁਸੀਂ ਵੀ ਇਹਦੇ ਵਿੱਚ ਯਾਤਰਾ ਕਰਨੀ ਚਾਹੁੰਦੇ ਹੋ ਤਾਂ ਤੁਸੀਂ eyntk.info ਦੇ ਉੱਤੇ ਜਾ ਕੇ ਆਪਣੀ ਟਿਕਟ ਵੀ ਬੁੱਕ ਕਰਾ ਸਕਦੇ ਹੋ ਤੇ ਇਹਦੇ ਬਾਰੇ ਹੋਰ ਜਾਣਕਾਰੀ ਵੀ ਲੈ ਸਕਦੇ ਹੋ। ਧੰਨਵਾਦ।